ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮਤਲਬ ਮੈਨੂੰ ਹਰ ਇੱਕ ਵੀਡੀਓ ਦੇ ਥੱਲੇ ਕਮੈਂਟ ਹੁੰਦੇ ਨੇ, ਉਹਨਾਂ ਦੇ ਫੋਨ ਵੀ ਹੁੰਦੇ ਨੇ, ਤੇ ਮਤਲਬ ਵੀ ਉਹਨਾਂ ਦੇ ਨਾ ਬਹੁਤ ਸਾਰੇ ਜਿਹੜੇ ਸਵਾਲ ਨੇ ਜਿਹੜੇ ਭਾਰ ਨੂੰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ, ਜਾਂ ਫਿਰ ਮਤਲਬ ਵੀ ਕਹਿੰਦੇ ਵੀ ਸਾਨੂੰ ਮਤਲਬ ਵੀ ਆਹ ਪ੍ਰੋਬਲਮ ਲੱਗੀ ਹੋਈ ਹੈ ਵੀ ਅਸੀਂ ਇਹਨੂੰ ਕਿਵੇਂ ਠੀਕ ਕਰ ਸਕਦੇ, ਕਿਵੇਂ ਨਹੀਂ ਕਰ ਸਕਦੇ ਹੈਗੇ ਨਾ, ਉਹਦੇ ਰਿਗਾਰਡਿੰਗ ਉਹ ਮੈਨੂੰ ਪੁੱਛਦੇ ਰਹਿੰਦੇ ਨੇ। ਸੋ ਮੈਂ ਸੋਚਿਆ ਵੀ ਕਿਉਂ ਨਾ ਮਤਲਬ ਵੀ ਮੈਂ ਨਾ ਇੱਕ ਮਤਲਬ ਵੀ ਲਾਈਵ ਲੈ ਕੇ ਆਵਾਂ, ਮੈਂ ਤੁਹਾਡੇ ਮਤਲਬ ਵੀ ਲਾਈਵ ਆਪਾਂ ਸ਼ੁਰੂ ਕਰਾਂਗੇ ਤੇ ਉਹਦੇ ਵਿੱਚ ਜਿੰਨੇ ਵੀ ਤੁਹਾਡੇ ਸਵਾਲ ਹੋਣਗੇ ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ, ਜਾਂ ਹੋਰ ਵੀ fitness ਦੇ ਰਿਗਾਰਡਿੰਗ, ਹੈਲਥ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਮਤਲਬ ਤੁਹਾਡਾ ਸਵਾਲ ਆ ਹਨਾ, ਆਪਾਂ ਉਹਨਾਂ ਨੂੰ ਆਪਾਂ ਪਿਕ ਕਰਾਂਗੇ ਹਨਾ। ਉਹ ਮੈਂ ਸਾਰੇ ਸਵਾਲ ਜੋ ਵੀ ਤੁਹਾਡੇ ਹੋਣਗੇ ਉਹ ਮੈਂ ਲਿਖ ਲਾਂਗਾ ਤੇ ਉਹਨਾਂ ਦੇ ਮੈਂ ਜਵਾਬ ਤੁਹਾਨੂੰ ਮਤਲਬ ਵੀ ਲਾਈਵ ਆ ਕੇ ਤੁਹਾਨੂੰ ਮੈਂ ਦਵਾਂਗਾ ਹਨਾ। ਸੋ ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਲਬ ਵੀ ਸਵਾਲ ਹੈਗਾ fitness ਨੂੰ ਲੈ ਕੇ ਵੀ ਭਾਰ ਕਿਵੇਂ ਘਟਾਉਣਾ ਅਸੀਂ, ਸਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਵੀ ਸਾਡਾ ਭਾਰ ਜਿਹੜਾ ਕਿਉਂ ਨਹੀਂ ਘਟਦਾ ਪਿਆ, ਸਾਡੇ ਵਿੱਚ ਕੀ ਪ੍ਰੋਬਲਮ ਆ, ਸਾਨੂੰ ਕੀ ਕਰਨਾ ਚਾਹੀਦਾ, ਕਿੰਨਾ ਵਰਕਆਊਟ ਕਰਨਾ ਚਾਹੀਦਾ ਹਨਾ, ਉਹ ਪੂਰੀ ਗੱਲਬਾਤ ਮਤਲਬ ਵੀ ਆਪਾਂ ਲਾਈਵ ਦੇ ਵਿੱਚ ਆ ਕੇ ਕਰਾਂਗੇ ਹਨਾ। ਜੇ ਤੁਹਾਡਾ ਇਸ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਨਾ ਕਮੈਂਟ ਕਰ ਦਿਓ, ਕਮੈਂਟ ਕਰ ਦਿਓ ਤੇ ਨਾਲ ਥੱਲੇ ਆਪਣਾ ਨਾਮ ਜ਼ਰੂਰ ਲਿਖ ਦਿਓ। ਥੱਲੇ ਕਮੈਂਟ ਕਰਕੇ ਵੀ ਤੁਹਾਨੂੰ ਮੰਨ ਕੇ ਚੱਲੋ ਕਿ ਤੁਹਾਡਾ ਕੋਈ ਵੀ ਸਵਾਲ ਆ ਕਿਸੇ ਦਾ ਵੀ, ਜਾਂ ਭਾਰ ਘਟਾਉਣ ਦੇ ਰਿਗਾਰਡਿੰਗ ਜਾਂ ਹੈਲਥ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਵੀ ਸਵਾਲ ਆ, ਤੁਸੀਂ ਕੀ ਕਰਨਾ, ਤੁਸੀਂ ਥੱਲੇ ਬਸ ਕਮੈਂਟ ਕਰ ਦਿਓ ਕਿ ਵੀਰ ਜੀ ਮਤਲਬ ਵੀ ਮੇਰਾ ਆਹ ਸਵਾਲ ਆ ਹਨਾ। ਤੁਸੀਂ ਕਮੈਂਟ ਕਰੋਗੇ ਤੇ ਨਾਲ ਥੱਲੇ ਤੁਸੀਂ ਆਪਣਾ ਜਿਹੜਾ ਨਾਮ ਆ ਉਹ ਜ਼ਰੂਰ ਐਡ ਕਰਿਓ ਤੇ ਮੈਂ ਉਹ ਜਿੰਨੇ ਤੁਹਾਡੇ ਸਵਾਲ ਹੋਣਗੇ ਉਹ ਸਾਰੇ ਮੈਂ ਪਿਕ ਕਰ ਲਾਂਗਾ। ਤੇ ਸੰਡੇ ਨੂੰ 7 ਤੋਂ ਲੈ ਕੇ 8 ਵਜੇ ਦੇ ਵਿੱਚ ਵਿੱਚ, 7 ਤੋਂ 8 ਵਜੇ ਦੇ ਵਿੱਚ ਵਿੱਚ ਮੈਂ ਲਾਈਵ ਆਵਾਂਗਾ ਸ਼ਾਮ ਨੂੰ ਸੰਡੇ ਨੂੰ, ਤੇ ਉਹਦੇ ਵਿੱਚ ਤੁਹਾਡੇ ਜਿੰਨੇ ਵੀ ਸਵਾਲ ਹੋਣਗੇ ਤੇ ਮੈਂ ਉਹਨਾਂ ਸਾਰੇ ਸਵਾਲਾਂ ਦੇ ਮੈਂ ਜਵਾਬ ਤੁਹਾਨੂੰ ਦਊਂਗਾ ਵੀ ਤਾਂ ਜੋ ਤੁਹਾਨੂੰ ਕਲੀਅਰ ਹੋ ਜੇ ਹਨਾ, ਵੀ ਜੋ ਵੀ ਤੁਹਾਡਾ ਸਵਾਲ ਹੋਊਗਾ ਭਾਰ ਘਟਾਉਣ ਨੂੰ ਲੈ ਕੇ ਜਾਂ ਭਾਰ ਵਧਾਉਣ ਨੂੰ ਲੈ ਕੇ ਜਾਂ ਹੈਲਥ ਦੇ ਹੋਰ ਕਿਸੇ ਵੀ ਮਤਲਬ ਟੌਪਿਕ ਨੂੰ ਆਪਾਂ ਗੱਲ ਕਰਾਂਗੇ, ਕੋਈ ਵੀ ਹੋਰ ਮਤਲਬ ਹੈਲਥ ਦੇ ਰਿਗਾਰਡਿੰਗ ਕਿਸੇ ਤਰ੍ਹਾਂ ਦਾ ਵੀ ਤੁਹਾਡਾ ਸਵਾਲ ਹੋਊਗਾ ਉਹ ਉਹਦੇ ਤੇ ਆਪਾਂ ਗੱਲ ਕਰਾਂਗੇ ਐਤਵਾਰ ਨੂੰ ਲਾਈਵ ਆ ਕੇ ਹਨਾ। ਸੋ ਜਿੰਨੇ ਵੀ ਤੁਹਾਡੇ ਸਵਾਲ ਹੈਗੇ ਨੇ ਤਾਂ ਪਲੀਜ਼ ਤੁਸੀਂ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ ਤੇ ਥੱਲੇ ਆਪਣਾ ਨਾਮ ਜ਼ਰੂਰ ਐਡ ਕਰਿਓ ਤਾਂ ਜੋ ਮੈਨੂੰ ਪਤਾ ਲੱਗ ਸਕੇ ਵੀ ਆਹ ਕਿਹੜੇ ਮੇਰੇ ਭੈਣ ਭਰਾ ਦਾ ਕਿਹਦਾ ਮਤਲਬ ਵੀ ਇਹ ਸਵਾਲ ਆ ਹਨਾ। ਸੋ ਲਾਈਵ ਦੇ ਵਿੱਚ ਆ ਕੇ ਆਪਾਂ ਉਹ ਕੱਲੇ ਕੱਲੇ ਸਵਾਲ ਦਾ ਮੈਂ ਜਵਾਬ ਕੋਸ਼ਿਸ਼ ਕਰਾਂਗਾ ਵੀ ਕੱਲੇ ਕੱਲੇ ਸਵਾਲ ਦਾ ਜਵਾਬ ਆ ਜਿਹੜਾ ਮੈਂ ਉਹ ਤੁਹਾਡੇ ਨਾਲ ਸਾਂਝਾ ਕਰਾਂ, ਤਾਂ ਜੋ ਮਤਲਬ ਵੀ ਜਿੰਨੇ ਵੀ ਤੁਹਾਡੇ ਮਤਲਬ ਵੀ ਡਾਊਟ ਨੇ ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ ਜਾਂ ਹੈਲਥ ਦੇ ਰਿਗਾਰਡਿੰਗ ਜਿੰਨੇ ਵੀ ਤੁਹਾਡੇ ਡਾਊਟ ਨੇ ਜਿਹੜੇ ਉਹ ਮੈਂ ਕਲੀਅਰ ਕਰ ਸਕਾਂ ਜੀ। ਸੋ ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰ ਦਿਓ ਤੇ ਨਾਂ ਆਪਣਾ ਲਿਖ ਦਿਓ, ਜੋ ਵੀ ਤੁਹਾਡੇ ਡਾਊਟ ਹੈਗੇ ਨੇ ਤੁਸੀਂ ਲਿਖ ਦਿਓ। ਤੇ ਐਤਵਾਰ ਨੂੰ ਠੀਕ 7 ਤੋਂ 8 ਵਜੇ ਤੱਕ ਤੁਸੀਂ ਫ੍ਰੀ ਰਹੋ ਤੇ 7 ਤੋਂ 8 ਵਜੇ ਤੱਕ ਮੈਂ ਆਪਣੇ ਇਸੀ YouTube channel ਦੇ ਉੱਤੇ ਮੈਂ ਲਾਈਵ ਆਵਾਂਗਾ ਤੇ ਤੁਹਾਡੇ ਸਾਰੇ ਸਵਾਲਾਂ ਦੇ ਮੈਂ ਜਵਾਬ ਆ ਜਿਹੜੇ ਉਹ ਦਵਾਂਗਾ ਹੀ ਦਵਾਂਗਾ ਜੀ। ਸੋ ਪਲੀਜ਼ ਤੁਹਾਡੇ ਜਿੰਨੇ ਵੀ ਸਵਾਲ ਹੈਗੇ ਆ ਤਾਂ ਪਲੀਜ਼ ਤੁਸੀਂ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ ਜੀ। ਸੋ ਦੋਸਤੋ, ਐਤਵਾਰ ਨੂੰ ਤੁਸੀਂ 7 ਤੋਂ 8 ਵਜੇ ਫ੍ਰੀ ਰਹੋ ਤੇ ਆਪਾਂ ਲਾਈਵ ਆਵਾਂਗੇ ਤੇ ਤੁਹਾਡੇ ਜਿੰਨੇ ਵੀ ਸਵਾਲ ਹੋਏ ਆਪਾਂ ਉਹਦੇ ਜਵਾਬ ਜ਼ਰੂਰ ਦੇਵਾਂਗੇ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।